ਅੱਜ ਬੜਾ ਵਧੀਆ ਤੇ ਖੁਸ਼ੀਆਂ ਭਰਿਆ ਦਿਨ ਆ। ਸਾਡਾ ਛੋਟਾ ਵੀਰ ਰਣਜੋਧ ਸਿੰਘ ਚਾਹਲ, ਇਹਨੂੰ ਪਾਰਟੀ ਵੱਲੋਂ ਬਹੁਤ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਆ। ਇਹਨਾਂ ਨੂੰ ਮੀਡੀਆ ਦਾ ਜ਼ਿਲ੍ਹਾ ਸੈਕਟਰੀ ਨਿਯੁਕਤ ਕੀਤਾ ਗਿਆ। ਉਹਦੇ ਨਾਲ ਨਾਲ ਇਹਨਾਂ ਨੂੰ ਬਤੌਰ ਪ੍ਰੈਸ ਸੈਕਟਰੀ ਤੇ ਬੁਲਾਰੇ ਦੇ ਤੌਰ ਤੇ ਵੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਆ। ਸੋ ਦਿਲ ਦੀਆਂ ਗਹਿਰਾਈਆਂ ਤੋਂ ਰਣਜੋਤ ਜੀ ਤੁਹਾਨੂੰ ਮੁਬਾਰਕਬਾਦ, ਸ਼ੁਭ ਕਾਮਨਾਵਾਂ ਔਰ ਪਰਮੇਸ਼ਵਰ ਕਿਰਪਾ ਕਰੇ ਵੀ ਜਿਹੜੀ ਡਿਊਟੀ ਬਹੁਤ ਉਮੀਦ ਤੇ ਆਸਾਂ ਦੇ ਨਾਲ ਪਾਰਟੀ ਨੇ ਤੁਹਾਡੀ ਲਾਈ ਆ, ਤੁਸੀਂ ਬਾਖੂਬੀ ਦੇ ਨਾਲ ਉਹਨੂੰ ਨਿਭਾ ਸਕੋ, ਕਿਉਂਕਿ ਜਿਹੜੀ ਪ੍ਰੈਸ ਆ ਇਹਨੂੰ ਆਪਾਂ ਚੌਥਾ ਪਿੱਲਰ ਕਹਿੰਦੇ ਆ ਜਮਹੂਰੀਅਤ ਦਾ, ਲੋਕਤੰਤਰ ਦਾ। ਔਰ ਪ੍ਰੈਸ ਨੇ ਲੋਕਾਂ ਦੇ ਮਸਲੇ ਉਜਾਗਰ ਕਰਨੇ ਨੇ, ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਨੀ ਆ ਔਰ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਨੇ, ਔਖਿਆਈਆਂ ਨੇ, ਉਹਦੇ ਬਾਰੇ ਦੱਸਣਾ। ਔਰ ਤੁਹਾਡਾ ਐਜ਼ ਏ ਪਾਰਟੀ ਸਪੋਕਸਮੈਨ ਵੀ ਡਿਊਟੀ ਬਣ ਜਾਂਦੀ ਆ ਕਿ ਜਿਹੜਾ ਕੰਮ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ, ਉਹ ਇੰਨੇ ਵਧੀਆ ਲੋਕ ਪੱਖੀ ਕੰਮ ਪਿਛਲੇ ਤਿੰਨ ਸਵਾ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ ਆ, ਉਹਨਾਂ ਕੰਮਾਂ ਨੂੰ ਆਪਾਂ ਲੋਕਾਂ ਤੱਕ ਲੈ ਕੇ ਜਾਣਾ, ਘਰ ਘਰ ਉਹ ਗੱਲ ਜਿਹੜੀ ਆ ਪਹੁੰਚਾਉਣੀ ਆ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਅੱਜ ਭਗਵੰਤ ਮਾਨ ਜੀ ਦੇ ਕੰਮਾਂ ਤੋਂ ਬੁਖਲਾ ਗਏ ਨੇ। ਉਹਨਾਂ ਨੂੰ ਫੇਸ ਕਰਨਾ ਇਹ ਜਿਹੜੇ ਰਾਜਨੀਤਿਕ ਜਿਹੜੀਆਂ ਰਾਜਸੀ ਪਾਰਟੀਆਂ ਨੇ, ਰਵਾਇਤੀ ਪਾਰਟੀਆਂ, ਉਹਨਾਂ ਦੇ ਲੀਡਰਾਂ ਲਈ ਮੁਸ਼ਕਲ ਹੋ ਗਿਆ। ਸੋ ਇਹ ਜ਼ਿੰਮੇਵਾਰੀ ਬੜੀ ਅਹਿਮ ਹੈ, ਲੋਕਾਂ ਤੱਕ ਪਹੁੰਚਾਉਣੀ ਆ। ਔਰ ਜਿਹੜਾ ਇੱਕ ਸੁਪਨਾ ਸਾਡੇ ਮਾਨਯੋਗ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਲਈ ਵੇਖਿਆ ਸੀ, ਅੱਜ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ। ਔਰ ਭਗਵੰਤ ਮਾਨ ਜੀ ਬਖੂਬੀ ਦੇ ਨਾਲ ਉਹ ਸਾਰੇ ਕੰਮ ਕਰ ਰਹੇ ਨੇ ਜਿਹੜਾ ਇੱਕ ਰੰਗਲਾ ਪੰਜਾਬ ਬਣਾਉਣ ਲਈ ਜ਼ਰੂਰਤ ਸੀਗੀ। ਸੋ ਉਹਨਾਂ ਲਈ ਤਗੜੇ ਹੋ ਕੇ ਆਪਾਂ ਕਰੀਏ, ਸਾਡਾ ਸਹਿਯੋਗ ਹਮੇਸ਼ਾ ਤੁਹਾਡੇ ਨਾਲ ਰਹੂਗਾ ਔਰ ਮਿਲ ਕੇ ਆਪਾਂ ਪਾਰਟੀ ਨੂੰ ਮਜ਼ਬੂਤ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਕੰਮ ਕਰਕੇ ਸਰਕਾਰ ਨੂੰ ਮਜ਼ਬੂਤ ਕਰਕੇ ਲੋਕ ਲੋਕਾਂ ਨੂੰ ਵੱਧ ਤੋਂ ਵੱਧ ਫਾਇਦੇ ਦਿਵਾਉਣੇ। ਧੰਨਵਾਦ।
ਭਾਜੀ, ਅੱਜ ਪਾਰਟੀ ਨੇ ਤੁਹਾਨੂੰ ਮਾਨ ਸਨਮਾਨ ਦਿੱਤਾ ਵਾ ਔਰ ਅੱਜ ਤੁਸੀਂ ਬਹਿਲ ਸਾਹਿਬ ਦੀ ਕੋਠੀ ਪਹੁੰਚੇ ਹੋ ਜੀ, ਕੀ ਕਹੋਗੇ ਭਾਜੀ?
ਆਮ ਆਦਮੀ ਪਾਰਟੀ ਨੇ ਮੇਰੇ 'ਤੇ ਵਿਸ਼ਵਾਸ ਜਤਾਉਂਦਿਆਂ ਜ਼ਿਲ੍ਹੇ ਦਾ ਪ੍ਰੈਸ ਸਕੱਤਰ ਬੁਲਾਰਾ ਨਿਯੁਕਤ ਕੀਤਾ। ਉਸ ਸੰਬੰਧ ਵਿੱਚ ਅੱਜ ਬਹਿਲ ਸਾਹਿਬ ਕੋਲ ਉਹਨਾਂ ਦਾ ਆਸ਼ੀਰਵਾਦ ਲੈਣ ਆਏ ਸੀਗੇ ਤੇ ਨਾਲ ਦੀ ਨਾਲ ਮੈਂ ਪਾਰਟੀ ਹਾਈਕਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸ਼ੈਰੀ ਕਲਸੀ ਜੀ, ਅਮਨ ਅਰੋੜਾ ਜੀ, ਬਹਿਲ ਸਾਹਿਬ, ਇਹਨਾਂ ਸਾਰਿਆਂ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕਰਦਿਆਂ ਮੈਨੂੰ ਜ਼ਿਲ੍ਹੇ ਦੀ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਦਾ ਮੌਕਾ ਦਿੱਤਾ। ਤੇ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ ਸਾਰੀ ਲੀਡਰਸ਼ਿਪ ਨੂੰ ਵੀ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਨਿਭਾਵਾਂਗਾ।
ਜੋ ਜੀ ਅਸੀਂ ਦੇਖਿਆ ਵੀ ਜਿਹੜਾ ਬੰਦਾ ਪਾਰਟੀ ਵਿੱਚ ਮਿਹਨਤ ਕਰਦਾ ਵਾ ਤਾਂ ਉਹ ਫਲ ਉਹਦਾ ਮਿਲਦਾ ਭਾਜੀ?
ਪਾਰਟੀ 'ਚ ਹਮੇਸ਼ਾ ਹੀ ਜੀ ਵੇਖੋ, ਜਿਹੜੇ ਬੰਦੇ ਮਿਹਨਤ ਕਰਦੇ ਨੇ ਉਹਨਾਂ ਨੂੰ ਫਲ ਪਾਰਟੀ ਦਿੰਦੀ ਦਿੰਦੀ ਆ। ਜਿਵੇਂ ਵੀ ਉਹ ਬੰਦਾ, ਜਿਵੇਂ ਦਾ ਬੰਦਾ ਕੋਈ ਕੰਮ ਕਰਦਾ, ਉਹਦੇ ਕੰਮ ਦੇ ਹਿਸਾਬ ਨਾਲ ਪਾਰਟੀ ਮਿਹਨਤ ਦਾ ਫਲ ਦਿੰਦੀ ਆ। ਵੇਖੋ, ਅਸੀਂ ਇੱਕ ਆਮ ਵਰਕਰ ਸੀਗੇ, ਸਾਨੂੰ ਪਾਰਟੀ ਨੇ ਬਿਨਾਂ ਕਿਸੇ ਕਿਸੇ ਦੀ ਸਿਫਾਰਿਸ਼ ਤੋਂ ਜਾਂ ਹੋਰ ਵੀ ਕਿਸੇ ਵੱਡੇ ਅਹੁਦਿਆਂ ਤੋਂ ਨਹੀਂ ਆਏ, ਅਸੀਂ ਪਾਰਟੀ ਦਾ ਕੰਮ ਕੀਤਾ, ਪਾਰਟੀ ਨੇ ਸਾਡੇ ਕੰਮ ਵੇਖ ਕੇ ਸਾਡੇ ਤੋਂ ਵਿਸ਼ਵਾਸ ਪ੍ਰਗਟ ਕੀਤਾ। ਇਹ ਤੋਂ ਵੱਡੀ ਐਗਜ਼ਾਮਪਲ ਹੋਰ ਕੀ ਹੋ ਸਕਦੀ ਹੈ?
ਅੱਗੇ ਭਾਜੀ ਨਗਰ ਕੌਂਸਲ ਦੇ ਇਲੈਕਸ਼ਨ ਵੀ ਆ ਰਹੇ ਆ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਆ ਰਹੇ ਆ, ਕਿਸ ਤਰ੍ਹਾਂ ਰਣਨੀਤੀ ਰਹੇਗੀ ਆਪਣੀ?
ਪਾਰਟੀ ਦਾ ਬਹੁਤ ਵੱਡਾ ਏਜੰਡਾ ਜੀ ਇਹਨਾਂ ਸਾਰਿਆਂ ਮੁੱਦਿਆਂ ਤੇ ਚੱਲ ਰਿਹਾ। ਜੇ ਵੇਖੋ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਜੇ ਵੇਖੀਏ, ਜੇ ਸਭ ਤੋਂ ਵੱਧ ਕੰਮ ਕੀਤੇ ਤੇ ਆਮ ਆਦਮੀ ਪਾਰਟੀ ਨੇ ਕੀਤੇ ਆ। ਉਹਨਾਂ ਪਾਰਟੀ ਦੇ ਉਹਨਾਂ ਕੰਮਾਂ ਨੂੰ ਜੇ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਸਹੀ ਤਰੀਕੇ ਨਾਲ ਪ੍ਰੈਜ਼ੈਂਟ ਕਰ ਸਕੇ, ਲੋਕਾਂ ਨੂੰ ਦੱਸ ਸਕੇ ਵੀ ਤੁਹਾਡੇ ਭਲਾਈ ਦੇ ਆਹ ਕੰਮ ਕੀਤੇ ਆ, ਤੇ ਡੈਫੀਨੇਟਲੀ ਜਿਹੜੀ ਸਰਕਾਰ ਆ ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਦੀ ਹੀ ਫੁੱਲ ਮੈਜੋਰਟੀ ਨਾਲ ਬਣੇਗੀ।
ਅੱਜ ਅਸੀਂ ਦੇਖ ਰਹੇ ਕਿ ਬਹਿਲ ਸਾਹਿਬ ਬੜੇ ਕੋਸ਼ਿਸ਼ ਕਰ ਰਿਹਾ ਜਿਹੜਾ ਮਾਨ ਸਨਮਾਨ ਮਿਲਿਆ ਜੀ।
ਵੇਖੋ, ਸਾਡੇ ਬਜ਼ੁਰਗ ਨੇ, ਹਲਕਾ ਇੰਚਾਰਜ ਨੇ, ਉਹਨਾਂ ਨੂੰ ਜੇ ਬੱਚੇ ਤਰੱਕੀ ਕਰਨਗੇ ਤੇ ਉਹਨਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਵੇਗੀ ਹੋਵੇਗੀ ਕਿਉਂਕਿ ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਚੱਲਦਾ। ਮੈਨੂੰ ਅੱਗੇ ਵੀ ਜਿਹੜੇ ਜਿਵੇਂ ਵੀ ਕੋਈ ਕੰਮ ਹੁੰਦਾ ਜਾਂ ਹਰ ਗੱਲ ਉਹਨਾਂ ਕੋਲ ਪੁੱਛ ਕੇ ਕਰੀਦੀ ਆ, ਤਾਂ ਸੋ ਮੇਰੇ 'ਤੇ ਉਹਨਾਂ ਵਿਸ਼ਵਾਸ ਪ੍ਰਗਟ ਕੀਤਾ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਜੀ।